ਲੋ ਵੀ ਜਵਾਨੋ, ਸ਼ਾਬਾਸ਼। ਵੈਰੀ ਆਪ ਹੈਲਪ ਕਰੋ।
ਹਾਂਜੀ ਸਰ। ਭਾਜੀ, ਮਾੜਾ ਜਿਹਾ ਹੱਥ ਪਿੱਛੇ ਕਰਿਓ।
ਲੋ ਜੀ, ਤੁਹਾਡੇ ਬਾਅਦ ਚਲੋ, ਵੈਰੀ ਗੁੱਡ, ਸ਼ਾਬਾਸ਼। ਜੀ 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 ਤੁਹਾਡੇ ਆਪਣੇ।
ਸਰ, ਸਾਹਮਣੇ।
ਸਰ।
ਹਾਂਜੀ, ਠੀਕ।
ਚਲੋ, ਵੈਰੀ ਗੁੱਡ।
ਇੱਕ ਮਿੰਟ ਹੋ ਗਈ।
ਜੀ, ਤੁਸੀਂ ਬ੍ਰਦਰ ਸਾਈਡ ਹੋ ਜਾਓ ਯਾਰ, ਨਹੀਂ ਤੇ ਫੋਟੋ ਉਹਨਾਂ ਸਾਰੀ ਖਰਾਬ ਹੋ ਜਾਣੀ।
ਥੋੜ੍ਹੇ ਜਿਹਾ ਇੱਧਰ ਆ ਜਾਓ ਯਾਰ, ਕੀ ਕਰਨ ਲੱਗੇ ਹੋ? ਸਰ। ਹਾਂਜੀ।
पहले ही हो गया जी। ओहो, अरे मैडम, ऐसे क्या कर रहा आप?
आप अगला डॉक्टर ढूंढ लीजिए यहाँ पे, आपको सबको मोटिवेट कर रहे हैं।
ਪੁਲਿਸ ਹਸਪੀਟਲ 'ਚ ਅ, ਸਾਡੇ ਡਾਕਟਰ ਸਾਹਿਬ ਦੇ ਇਨੀਸ਼ੀਏਟਿਵ ਦੇ ਨਾਲ ਅ, ਨਾਲ ਡੀਐਸਪੀ ਹੈੱਡਕੁਆਟਰ ਮੈਡਮ ਮਨਪ੍ਰੀਤ, ਨਾਲ ਇੰਚਾਰਜ ਸਾਂਝ ਕੇਂਦਰ, ਇਹਨਾਂ ਦੇ ਸਾਰਿਆਂ ਦੇ ਇਨੀਸ਼ੀਏਟਿਵ ਨਾਲ ਸਿਵਲ ਹਸਪੀਟਲ ਦੀ ਟੀਮ ਦੇ ਨਾਲ ਮਿਲ ਕੇ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈਗਾ, ਜਿਹਦੇ ਵਿੱਚ ਅ, ਪੁਲਿਸ ਮੁਲਾਜ਼ਮ ਅ, ਮੁੱਖ ਤੌਰ ਤੇ ਭਾਗ ਲੈ ਰਹੇ ਹੈਗੇ। ਤੇ ਅੱਜ ਹੁਣ ਤੱਕ ਜਿਹੜਾ ਹੈਗਾ ਲਗਭਗ ਪੱਚੀ ਯੂਨਿਟ ਬਲੱਡ ਡੋਨੇਟ ਕੀਤਾ ਜਾ ਚੁੱਕਿਆ ਹੈਗਾ ਤੇ ਹੁਣ ਤੱਕ ਦੀ ਜਿਹੜੀ ਸਾਡੀ ਰਜਿਸਟ੍ਰੇਸ਼ਨ ਹੈਗੀ, ਉਹ ਅਰਾਊਂਡ ਸੱਠ ਹੈਗੀ ਤੇ ਅਸੀਂ ਉਮੀਦ ਕਰ ਰਹੇ ਹਾਂ ਕਿ ਅੱਜ ਲਗਭਗ ਸੱਤਰ ਯੂਨਿਟ ਦੇ ਆਸ-ਪਾਸ ਬਲੱਡ ਡੋਨੇਟ ਪੁਲਿਸ ਮੁਲਾਜ਼ਮਾਂ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਕੀਤਾ ਜਾਵੇਗਾ। ਤੇ ਆ ਇੱਕ ਚੰਗਾ ਇਨੀਸ਼ੀਏਟਿਵ ਹੈਗਾ ਅ, ਸਾਡੇ ਡਾਕਟਰ ਸਾਹਿਬ ਦਾ ਤੇ ਡੀਐਸਪੀ ਹੈੱਡਕੁਆਟਰ ਤੇ ਇੰਚਾਰਜ ਸਾਂਝ ਕੇਂਦਰ ਦਾ, ਨਾਲ ਸਿਵਲ ਹਸਪੀਟਲ ਦੇ। ਆਪਾਂ ਕਹਿੰਦੇ ਹਾਂ ਕਿ ਖੂਨਦਾਨ ਮਹਾਦਾਨ ਤੇ ਅ, ਬੜਾ ਜ਼ਰੂਰੀ ਹੈਗਾ ਕ੍ਰਿਟੀਕਲ ਕੇਅਰ ਵਾਸਤੇ। ਅ, ਬਹੁਤ ਸਾਰੀ ਥਾਵਾਂ ਤੇ ਇਦਾਂ ਹੁੰਦਾ ਕਿ ਕਈ ਵਾਰੀ ਟਾਈਮ ਸਿਰ ਬਲੱਡ ਨਾ ਮਿਲਣ ਕਰਕੇ ਵੀ ਕਈ ਕ੍ਰਿਟੀਕਲਿਟੀਜ਼ ਆ ਜਾਂਦੀ ਹੈਗੀ ਤੇ ਅ, ਸਾਰਿਆਂ ਨੂੰ ਅ, ਜਿਹੜਾ ਹੈਗਾ ਉਹ ਵੱਧ ਚੜ੍ਹ ਕੇ ਖੂਨ ਆਪਣਾ ਬਲੱਡ ਡੋਨੇਟ ਕਰਨਾ ਚਾਹੀਦਾ ਤੇ ਨਾਲ ਚੰਗਾ ਉਪਰਾਲਾ ਕੀਤਾ ਹੈਗਾ ਸਾਡੀ ਟੀਮ ਨੇ, ਉਹ ਉਹਦੇ ਵਾਸਤੇ ਇਹਨਾਂ ਦਾ ਐਪਰੀਸ਼ੀਏਸ਼ਨ ਜੀ।
ਸਰ, ਜਿੱਦਾਂ ਅੱਜ ਪਹਿਲੀ ਵਾਰ ਲੱਗਦਾ ਕਿ ਪੰਜਾਬ ਪੁਲਿਸ ਵੱਲੋਂ ਇਹ ਕੈਂਪ ਲਾਇਆ ਗਿਆ ਬਲੱਡ, ਅੱਗੇ ਵੀ ਇਹ ਕੈਰੀ ਔਨ ਰਹੇਗਾ, ਜਦ ਚੱਲਦਾ ਰਹੇਗਾ ਇਸ ਤਰ੍ਹਾਂ ਹੀ?
ਜੀ ਜੀ ਆ ਚੰਗਾ ਇਨੀਸ਼ੀਏਟਿਵ ਹੈਗਾ ਤੇ ਇਸ ਤੋਂ ਇਲਾਵਾ ਵੀ ਤੁਹਾਨੂੰ ਪਤਾ ਸਾਂਝ ਦੀ ਤੇ ਸਾਡੇ ਡਾਕਟਰ ਸਾਹਿਬ ਤੇ ਡੀਐਸਪੀ ਹੈੱਡਕੁਆਟਰ ਨੋਡਲ ਅਫਸਰ ਹੈਗੇ, ਕਦੇ ਵੀ ਕਿਸੇ ਨੂੰ ਕਿਤੇ ਵੀ ਖੂਨ ਬਲੱਡ ਡੋਨੇਸ਼ਨ ਬਲੱਡ ਦੀ ਰਿਕੁਆਇਰਮੈਂਟ ਹੁੰਦੀ ਹੈਗੀ ਤੇ ਉਹ ਸਾਡੇ ਗਰੁੱਪਸ ਬਣੇ ਹੋਏ ਹੈਗੇ, ਜਿਹਦੇ ਵਿੱਚ ਅਸੀਂ ਰੀਅਲ ਟਾਈਮ ਬੇਸ ਤੇ ਵੀ ਜਿਹੜਾ ਹੈਗਾ ਬਲੱਡ ਡੋਨਰਸ ਅਵੇਲੇਬਲ ਕਰਵਾਉਂਦੇ ਹਾਂ। ਜਿੱਦਾਂ ਬਾਕੀ ਐਨਜੀਓਜ਼ ਕਰਾਉਂਦੇ ਹਾਂ, ਉੱਦਾਂ ਪੰਜਾਬ ਪੁਲਿਸ ਦੀ ਵੀ ਸਾਡੀ ਟੀਮ ਬਣੀ ਹੋਈ ਹੈਗੀ, ਹੁਸ਼ਿਆਰਪੁਰ ਪੁਲਿਸ ਦੀ, ਜਿਹਦੇ ਵਿੱਚ ਜਦੋਂ ਜਿ- ਜਿਹਨੂੰ ਕਿਸੇ ਨੂੰ ਚਾਹੀਦਾ ਹੋਵੇ ਬਲੱਡ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਗਰੁੱਪ ਅਰੇਂਜ ਕਰਕੇ ਰੀਅਲ ਟਾਈਮ ਤੇ ਡੋਨਰ ਅਵੇਲੇਬਲ ਕਰਾਉਂਦੇ ਹਾਂ ਤੇ ਐਟ the same time ਆ ਇਸ ਤਰੀਕੇ ਦੇ ਬਲੱਡ ਡੋਨੇਸ਼ਨ ਕੈਂਪਸ ਵੀ ਅੱਗੇ ਹੁੰਦੇ ਰਹਿਣ ਹੁੰਦੇ ਰਹਿਣਗੇ।
ਜੀ, ਇਹ ਲੱਗਦਾ ਜਦੋਂ ਡੇਂਗੂ ਦਾ ਪ੍ਰਕੋਪ ਜ਼ਿਆਦਾ ਹੁੰਦਾ, ਉਦੋਂ ਸੈੱਲ ਵਗੈਰਾ ਦੀ ਲੋੜ ਪੈਂਦੀ ਹੈ। ਇਹ ਲਈ ਵੀ ਕੋਈ ਇਨੀਸ਼ੀਏਟਿਵ ਕੀਤਾ ਜਾਏਗਾ ਟਾਈਮ ਆਉਣ ਤੇ ਜਿੱਦਾਂ?
ਜੀ, ਡੈਫੀਨਿਟਲੀ ਆ ਸਾਡੇ ਸਿਵਲ ਹਸਪੀਟਲ ਦੀ ਟੀਮ ਦੇ ਨਾਲ ਰਾਬਤਾ ਰੱਖ ਕੇ ਜਦੋਂ ਉਹਨਾਂ ਨੂੰ ਰਿਕੁਆਇਰਮੈਂਟ ਹੁੰਦੀ ਹੈਗੀ, ਉਸ ਟਾਈਮ ਅਸੀਂ ਅਰੇਂਜ ਕਰਵਾਵਾਂਗੇ, ਕਿਉਂਕਿ ਇਹਦਾ ਵੀ ਅ, ਜਿੱਦਾਂ ਤੁਸੀਂ ਦੱਸਿਆ ਹੈਗਾ ਕਿ ਇਹਦਾ ਡਿਮਾਂਡ ਦਾ ਸਪਲਾਈ ਦਾ ਅਲੱਗ-ਅਲੱਗ ਗੈਪ ਰਹਿੰਦਾ ਹੈਗਾ। ਉਹਦੇ ਹਿਸਾਬ ਨਾਲ ਜਦੋਂ ਡੇਂਗੂ ਜਾਂ ਇਸ ਤਰੀਕੇ ਦਾ ਜਦੋਂ ਪਲੇਟਲੇਟਸ ਜ਼ਿਆਦਾ ਲੋਡ ਹੁੰਦੀ ਹੈਗੀ, ਉਸ ਤਰੀਕੇ ਦੇ ਉੱਦਾਂ ਤੋਂ ਪ੍ਰਮਾਤਮਾ ਕਰੇ ਕਿ ਨਾ ਹੀ ਇਸ ਤਰੀਕੇ ਦੀ ਕੋਈ ਚੀਜ਼ ਵਾਪਰੇ, ਬਟ ਫਿਰ ਵੀ ਜਿਹੜਾ ਹੈਗਾ ਜਦੋਂ ਜ਼ਿਆਦਾ ਡਿਮਾਂਡ ਹੋਏਗੀ, ਉਦੋਂ ਅਸੀਂ ਕਰਵਾਵਾਂਗੇ। Thank you.